ਜੈਕਾਰਾ ਚੱਲ ਚੱਕ।
ਪਤਾ ਕੀ ਗੱਲ ਹੈ ਕਿ ਗੱਲ ਕੀ ਹੈ?
ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਮੇਰੇ ਪੰਚ ਖਤਮ ਹੋ ਗਏ।
ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ ਹੁਣ।
ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਵੈਸੇ ਹੀ ਸਫਲ ਹੈ, ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ। ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਉਹੀ ਜੀਣ ਜੋਗਿਆਂ ਕਰਦੀ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਨਾਲ ਨੇ।
ਸਾਡਾ ਪੁਰਾਣਾ
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ, ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ।
ਮੈਂ ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ, ਜੇ ਤੁਹਾਨੂੰ ਖੁਸ਼ੀ ਮਿਲਦੀ ਹੈ। ਅਸੀਂ ਲਾਇਆ ਨੇ 6 ਮਹੀਨੇ, ਥੋੜਾ ਕੰਮ ਕਰਾਵਾਂਗੇ।
ਸਾਰੀ ਫਿਲਮ ਦੀ ਮਤਲਬ ਮੈਂ ਤਾਰੀਫ ਕਰਨਾ ਬਣਦੀ ਹੈ ਕਿਉਂਕਿ ਜੇ ਗੁਰੂ ਨੇ ਪਹਿਲੀ ਵਾਰੀ ਕੀਤੀ ਹੈ ਫਿਲਮ ਤਾਂ ਕਮਾਲ ਹੈ ਨਾ। ਬਹੁਤ ਸੋਹਣਾ ਕਨਸੈਪਟ ਹੈ, ਬੜਾ ਵੱਖਰਾ ਕਨਸੈਪਟ ਆਇਆ ਹੈ। ਸੱਚੀ ਮੁੱਚੀ ਮੁਬਾਰਕਾਂ ਪੂਰੀ ਟੀਮ ਨੂੰ।
ਸਲੀਮ ਭਾਈ, ਤੁਸੀਂ ਸਲੀਮ ਜੀ।
ਭਾਜੀ।
ਫਿਲਮ 'ਚ ਜਿਵੇਂ ਡਾਇਲੋਗ ਸੀਗਾ ਪਿਆਰ ਦੇ।
ਜੈਕਾਰਾ ਚੱਲ ਚੱਕ। ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ, ਸਲੀਮ, ਮੈਂ ਬੋਲਦਾ, ਮੇਰਾ ਵੀਰ ਬੋਲੇਗਾ, ਮੇਰਾ ਵੀਰ।
ਨਹੀਂ, ਮੈਨੂੰ ਐਵੇਂ ਲੱਗਦਾ ਤੁਸੀਂ ਸਾਰੇ ਸਾਡੇ ਵਾਸਤੇ ਸਾਰੇ ਹੀ ਤੁਸੀਂ ਬੜੇ ਜ਼ਰੂਰੀ ਹੋ, ਤਾਂ ਅਸੀਂ ਵਾਰੀ ਵਾਰੀ ਸੇ ਸਾਰੇ ਇਸ ਵਿਚਾਰ
ਸਰ, ਘੜੀ ਦੇਖੋ, ਘੜੀ ਹੁਣ ਇੱਥੇ ਤੋਂ ਘੁੰਮੂ ਨਾ।
ਸੁਣੋ, ਸੁਣੋ।
ਪਹਿਲਾਂ ਸੁਰੀਲੇ
ਸੁਣੋ, ਮੇਰੀ ਗੱਲ ਸੁਣੋ। ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ, ਇਹਨਾਂ ਤੋਂ ਕਰੋ।
ਮੈਂ ਪੁੱਛ ਰਿਹਾ, ਜਿਵੇਂ ਪਿਆਰ 'ਚ ਡਾਇਲੋਗ ਸੀਗਾ, ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ ਹੈ। ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ, ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ 'ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ ਜੀ। ਤੇ ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਉਹਦੇ ਗੁਰਸ਼ਬਦ ਨੇ ਤੇ ਗੁਰੂ ਨੇ ਨਾ ਜਿਹੜੀ ਆਪਸ ਜਿਹੜੀ ਟਾਈਮਿੰਗ ਆ, ਉਹ ਬਹੁਤ ਕਮਾਲ ਹੈ। ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੀ?
ਨਹੀਂ, ਉਹ ਤਾਂ ਹੈ। ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਵੈਸੇ ਹੀ ਸਫਲ ਹੈ, ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ। ਬਾਕੀ
ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ।
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਪੂਰੇ ਸਿਨੇਮੇ ਜਿੰਨੇ ਵੀ ਆਰਟਿਸਟ ਨੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ, ਬੜਾ ਥੋੜਾ ਮਾਣ ਕਰਦੇ ਨੇ, ਹੈਨਾ? ਕਿਉਂਕਿ ਤੁਹਾਡੀ ਅਦਾਕਾਰੀ 'ਚ ਇਹੋ ਜਿਹੀ ਝਲਕ ਪੈਂਦੀ ਹੈ, ਜਿੱਥੇ ਬੱਬੂ ਮਾਨ ਸਾਹਿਬ ਜਿਵੇਂ ਹੋ ਗਈ ਜਾਂ ਸਾਰੇ ਵੀ ਜਿੰਨੇ ਹੋਰ ਆਰਟਿਸਟ ਹੈਗੇ, ਭਾਵੇਂ ਮਿਊਜ਼ਿਕ ਇੰਡਸਟਰੀ 'ਚ ਹੋਵੇ ਜਾਂ ਫਿਲਮ ਇੰਡਸਟਰੀ 'ਚ ਹੋਵੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ। ਇਹ ਪਿਆਰ ਜਿਹੜਾ ਮਿਲਦਾ ਹੈ, ਇਹਦਾ ਆਪਣੇ ਆਪ 'ਚ ਕਿੰਨਾ ਆਨੰਦ ਆਉਂਦਾ ਹੈ?
ਬਹੁਤ ਵਧੀਆ ਜੀ। ਵੇਖੋ, ਪਿਆਰ ਹੀ ਜਿਹੜਾ ਸਾਡੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗਿਆਂ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਦੇ ਨਾਲ ਨੇ।
ਸਾਡਾ ਪੁਰਾਣਾ ਸੱਜਣ।
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ?
ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ। ਜੇ ਤੁਹਾਨੂੰ ਖੁਸ਼ੀ ਮਿਲਦੀ ਹੈ, ਅਸੀਂ ਲਾਇਆ ਨੇ 6 ਮਹੀਨੇ, ਥੋੜਾ ਕੰਮ ਕਰਾਵਾਂਗੇ। ਇੱਧਰ ਸਲੀਮ, ਨਹੀਂ ਨਹੀਂ, ਨਾ ਨਾ।
ਭਾਜੀ ਨੇ ਬੋਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਭਾਈ, ਇੱਕ
2 ਮਿੰਟ।
ਆ ਜੀ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ।
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ। ਹੁਣ ਫਿਲਮ ਜੇ ਵਧੀਆ
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ
ਬਹੁਤ ਸਾਰੇ ਬਹੁਤ
ਜਦ ਭਾਜੀ ਭਾਜੀ
ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ। ਜੋ ਸਾਨੂੰ ਬਣਾਇਆ ਉਹਨਾਂ ਨੇ।
ਇੱਕ ਪੰਚ ਮਾਰ
ਭਾਜੀ, ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਚਲੋ ਆਜੋ।
Thank you ਜੀ, thank you. ਆਓ ਭਾਜੀ।
ਸਾਰੀ ਫਿਲਮ ਦੀ ਮਤਲਬ ਮੈਂ ਤਾਰੀਫ ਕਰਨਾ ਬਣਦੀ ਹੈ ਕਿਉਂਕਿ ਜੇ ਗੁਰੂ ਨੇ ਪਹਿਲੀ ਵਾਰੀ ਕੀਤੀ ਹੈ ਫਿਲਮ ਤਾਂ ਕਮਾਲ ਹੈ ਨਾ।
ਬਹੁਤ
ਬਹੁਤ ਸੋਹਣਾ ਕਨਸੈਪਟ ਹੈ, ਬੜਾ ਵੱਖਰਾ ਕਨਸੈਪਟ ਆਇਆ ਹੈ। ਸੱਚੀ ਮੁੱਚੀ ਮੁਬਾਰਕਾਂ ਪੂਰੀ ਟੀਮ ਨੂੰ।
ਸਲੀਮ ਭਾਈ, ਤੁਸੀਂ ਫਿਲਮ ਜੀ।
ਭਾਜੀ।
ਫਿਲਮ 'ਚ ਜਿਵੇਂ ਡਾਇਲੋਗ ਸੀਗਾ ਪਿਆਰ ਦੇ।
ਜੈਕਾਰਾ, ਚੱਲ ਚੱਲ। ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ, ਸਲੀਮ, ਮੈਂ ਬੋਲਦਾ, ਮੇਰਾ ਵੀਰ ਬੋਲੂਗਾ, ਮੇਰਾ ਵੀਰ।
ਨਹੀਂ, ਮੈਨੂੰ ਐਵੇਂ ਲੱਗਦਾ ਤੁਸੀਂ ਸਾਰੇ ਹੀ ਸਾਡੇ ਵਾਸਤੇ, ਸਾਰੇ ਹੀ ਤੁਸੀਂ ਬੜੇ ਜ਼ਰੂਰੀ ਹੋ, ਤਾਂ ਅਸੀਂ ਵਾਰੀ ਵਾਰੀ ਸੇ ਸਾਰੇ ਇਸ ਵਿਚਾਰ
ਸਰ, ਘੜੀ ਦੇਖੋ, ਘੜੀ ਹੁਣ ਇੱਥੇ ਤੋਂ ਘੁੰਮੂ ਨਾ।
ਸੁਣੋ ਸੁਣੋ।
ਪਹਿਲਾਂ ਸੁਰੀਲੇ।
ਸੁਣੋ, ਮੇਰੀ ਗੱਲ ਸੁਣੋ। ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ, ਇਹਨਾਂ ਤੋਂ ਕਰੋ।
ਮੈਂ ਪੁੱਛ ਰਿਹਾ, ਜਿਵੇਂ ਪਿਆਰ 'ਚ ਡਾਇਲੋਗ ਸੀਗਾ ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ। ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ 'ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ ਜੀ, ਤੇ ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਉਹਦੇ ਗੁਰਸ਼ਬਦ ਨੇ ਤੇ ਗੁਰੂ ਦੇ ਨਾ ਜਿਹੜੀ ਆਪਸ ਜਿਹੜੀ ਟਾਈਮਿੰਗ ਆ, ਉਹ ਬਹੁਤ ਕਮਾਲ ਹੈ। ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਸੋ ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੀ?
ਨਹੀਂ, ਉਹ ਤਾਂ ਹੈ। ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਵੈਸੇ ਹੀ ਸਫਲ ਹੈ, ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ, ਬਾਕੀ
ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ।
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ ਚਾਹੁੰਦਾ।
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਪੂਰੇ ਸਿਨੇਮੇ ਜਿੰਨੇ ਵੀ ਆਰਟਿਸਟ ਨੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ, ਬੜਾ ਤੁਹਾਡਾ ਮਾਣ ਕਰਦੇ ਨੇ, ਹੈਨਾ? ਕਿਉਂਕਿ ਤੁਹਾਡੀ ਅਦਾਕਾਰੀ 'ਚ ਇਹੋ ਜਿਹੀ ਝਲਕ ਪੈਂਦੀ ਹੈ ਜਿੱਥੇ ਬੱਬੂ ਮਾਨ ਸਾਹਿਬ ਜਿਵੇਂ ਹੋ ਗਈ ਜਾਂ ਸਾਰੇ ਵੀ ਜਿੰਨੇ ਹੋਰ ਆਰਟਿਸਟ ਹੈਗੇ, ਭਾਵੇਂ ਮਿਊਜ਼ਿਕ ਇੰਡਸਟਰੀ 'ਚ ਹੋਵੇ ਜਾਂ ਫਿਲਮ ਇੰਡਸਟਰੀ 'ਚ ਹੋਵੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ। ਇਹ ਪਿਆਰ ਜਿਹੜਾ ਮਿਲਦਾ ਹੈ, ਇਹਦਾ ਆਪਣੇ ਆਪ 'ਚ ਕਿੰਨਾ ਆਨੰਦ ਆਉਂਦਾ ਹੈ?
ਬਹੁਤ ਵਧੀਆ ਜੀ। ਵੇਖੋ, ਪਿਆਰ ਹੀ ਜਿਹੜਾ ਸਾਡੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗਿਆਂ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਨਾਲ ਨੇ।
ਸਾਡਾ ਪੁਰਾਣਾ ਸੱਜਣ।
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ?
ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ। ਜੇ ਤੁਹਾਨੂੰ ਖੁਸ਼ੀ ਮਿਲਦੀ ਹੈ, ਅਸੀਂ ਲਾਇਆ ਨੇ 6 ਮਹੀਨੇ, ਥੋੜਾ ਕੰਮ ਕਰਾਵਾਂਗੇ। ਇੱਧਰ ਸਲੀਪ ਨਹੀਂ ਨਹੀਂ, ਨਾ ਨਾ।
ਭਾਜੀ ਨੇ ਬੋਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਭਾਈ ਇੱਕ
2 ਮਿੰਟ
ਆ ਜੀ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ।
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ ਹੁਣ। ਫਿਲਮ ਜੇ ਵਧੀਆ
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ।
ਬਹੁਤ ਸਾਰੇ
ਜਦ ਭਾਜੀ ਭਾਜੀ
ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ। ਜੋ ਸਾਨੂੰ ਬਣਾਇਆ ਉਹਨਾਂ ਨੇ।
ਭਾਜੀ, ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਚਲੋ ਆਜੋ।
Thank you ਜੀ, thank you. ਆਓ ਭਾਜੀ।
ਸਾਰੀ ਫਿਲਮ ਦੀ ਮਤਲਬ ਮੈਂ ਤਾਰੀਫ ਕਰਨਾ ਬਣਦੀ ਹੈ ਕਿਉਂਕਿ ਜੇ ਗੁਰੂ ਨੇ ਪਹਿਲੀ ਵਾਰੀ ਕੀਤੀ ਹੈ ਫਿਲਮ ਤਾਂ ਕਮਾਲ ਹੈ ਨਾ।
ਬਹੁਤ
ਬਹੁਤ ਸੋਹਣਾ ਕਨਸੈਪਟ ਹੈ, ਬੜਾ ਵੱਖਰਾ ਕਨਸੈਪਟ ਆਇਆ ਹੈ। ਸੱਚੀ ਮੁੱਚੀ ਮੁਬਾਰਕਾਂ ਪੂਰੀ ਟੀਮ ਨੂੰ।
ਸਲੀਮ ਭਾਈ, ਤੁਸੀਂ ਪਲੀਜ਼।
ਭਾਜੀ।
ਫਿਲਮ 'ਚ ਜਿਵੇਂ ਡਾਇਲੋਗ ਸੀਗਾ ਪਿਆਰ ਦੇ।
ਜੈਕਾਰਾ ਚੱਲ ਚੱਲ। ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ, ਸਲੀਮ, ਮੈਂ ਬੋਲਦਾ, ਮੇਰਾ ਵੀਰ ਬੋਲੂਗਾ, ਮੇਰਾ ਵੀਰ।
ਨਹੀਂ, ਮੈਨੂੰ ਐਵੇਂ ਲੱਗਦਾ ਤੁਸੀਂ ਸਾਰੇ ਹੀ ਸਾਡੇ ਵਾਸਤੇ, ਸਾਰੇ ਹੀ ਤੁਸੀਂ ਬੜੇ ਜ਼ਰੂਰੀ ਹੋ, ਤਾਂ ਅਸੀਂ ਵਾਰੀ ਵਾਰੀ ਸੇ ਸਾਰੇ ਇਸ ਵਿਚਾਰ
ਸਰ, ਘੜੀ ਦੇਖੋ, ਘੜੀ ਹੁਣ ਇੱਥੇ ਤਾਂ ਘੁੰਮੂ ਨਾ।
ਸੁਣੋ ਸੁਣੋ।
ਪਹਿਲਾਂ ਸੁਰੀਲੇ।
ਸੁਣੋ, ਮੇਰੀ ਗੱਲ ਸੁਣੋ। ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ, ਇਹਨਾਂ ਤੋਂ ਕਰੋ।
ਮੈਂ ਪੁੱਛ ਰਿਹਾ, ਜਿਵੇਂ ਪਿਆਰ 'ਚ ਡਾਇਲੋਗ ਸੀਗਾ ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ। ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ 'ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ ਤੇ ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਉਹਦੇ ਗੁਰਸ਼ਬਦ ਨੇ ਤੇ ਗੁਰੂ ਨੇ ਨਾ ਜਿਹੜੀ ਆਪਸ ਦੀ ਟਾਈਮਿੰਗ ਆ, ਉਹ ਬਹੁਤ ਕਮਾਲ ਹੈ।
ਜੀ।
ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਸੋ ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੀ?
ਨਹੀਂ, ਉਹ ਤਾਂ ਹੈ। ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤਾਂ ਵੈਸੇ ਹੀ ਸਫਲ ਹੈ ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ। ਬਾਕੀ
ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ?
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਪੂਰੇ ਸਿਨੇਮੇ ਜਿੰਨੇ ਵੀ ਆਰਟਿਸਟ ਨੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ, ਬੜਾ ਤੁਹਾਡਾ ਮਾਣ ਕਰਦੇ ਨੇ, ਹੈਨਾ? ਕਿਉਂਕਿ ਤੁਹਾਡੀ ਅਦਾਕਾਰੀ 'ਚ ਇਹੋ ਜਿਹੀ ਝਲਕ ਪੈਂਦੀ ਹੈ ਜਿੱਥੇ ਬੱਬੂ ਮਾਨ ਸਾਹਿਬ ਜਿਵੇਂ ਹੋ ਗਏ ਜਾਂ ਸਾਰੇ ਵੀ ਜਿੰਨੇ ਹੋਰ ਆਰਟਿਸਟ ਹੈਗੇ, ਭਾਵੇਂ ਮਿਊਜ਼ਿਕ ਇੰਡਸਟਰੀ 'ਚ ਹੋਵੇ ਜਾਂ ਫਿਲਮ ਇੰਡਸਟਰੀ 'ਚ ਹੋਵੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ। ਇਹ ਪਿਆਰ ਜਿਹੜਾ ਮਿਲਦਾ ਹੈ, ਇਹਦਾ ਆਪਣੇ ਆਪ 'ਚ ਕਿੰਨਾ ਆਨੰਦ ਆਉਂਦਾ ਹੈ?
ਬਹੁਤ ਵਧੀਆ ਜੀ। ਦੇਖੋ, ਪਿਆਰ ਹੀ ਜਿਹੜਾ ਸਾਡੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗਿਆਂ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਨਾਲ ਨੇ।
ਸਾਡਾ ਪੁਰਾਣਾ ਸੱਜਣ।
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ?
ਮੈਂ ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ, ਜੇ ਤੁਹਾਨੂੰ ਖੁਸ਼ੀ ਮਿਲਦੀ ਹੈ। ਅਸੀਂ ਲਾਇਆ ਨੇ 6 ਮਹੀਨੇ, ਥੋੜਾ ਕੰਮ ਕਰਾਵਾਂਗੇ। ਇੱਧਰ ਸਲੀਪ ਨਹੀਂ, ਨਹੀਂ, ਨਾ ਨਾ।
ਭਾਜੀ ਨੇ ਬੋਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਭਾਈ ਇੱਕ
2 ਮਿੰਟ ਨਹੀਂ ਜਾਣਦਾ।
ਇਹਨੇ
ਆ ਜੀ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ।
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ ਹੁਣ ਫਿਲਮ ਜੇ ਵਧੀਆ ਤਾਂ।
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਬਾਈ ਨੂੰ
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ
ਬਹੁਤ ਸਾਰੇ ਬਹੁਤ
ਜਦ ਭਾਜੀ
ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ ਜੋ ਸਾਨੂੰ ਬਣਾਇਆ ਉਹਨਾਂ ਨੇ।
ਭਾਜੀ, ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਚਲੋ ਆਜੋ।
Thank you ਜੀ, thank you. ਆਓ ਭਾਜੀ।
ਸਾਰੀ ਫਿਲਮ ਦੀ ਮਤਲਬ ਮੈਂ ਤਾਰੀਫ ਕਰਨਾ ਬਣਦੀ ਹੈ ਕਿਉਂਕਿ ਜੇ ਗੁਰੂ ਨੇ ਪਹਿਲੀ ਵਾਰੀ ਕੀਤੀ ਹੈ ਫਿਲਮ ਤਾਂ ਕਮਾਲ ਹੈ ਨਾ।
ਬਹੁਤ
ਬਹੁਤ ਸੋਹਣਾ ਕਨਸੈਪਟ ਹੈ, ਬੜਾ ਵੱਖਰਾ ਕਨਸੈਪਟ ਆਇਆ ਹੈ। ਸੱਚੀ ਮੁੱਚੀ ਮੁਬਾਰਕਾਂ ਪੂਰੀ ਟੀਮ ਨੂੰ।
ਸਲੀਮ ਭਾਈ, ਤੁਸੀਂ ਪਲੀਜ਼।
ਭਾਜੀ।
ਫਿਲਮ 'ਚ ਜਿਵੇਂ ਡਾਇਲੌਗ ਸੀਗਾ ਪਿਆਰ ਦੇ।
ਜੈਕਾਰਾ, ਚੱਲ ਚੱਲ। ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ, ਸਲੀਮ, ਮੈਂ ਬੋਲਦਾ, ਮੇਰਾ ਵੀਰ ਬੋਲੇਗਾ, ਮੇਰਾ ਵੀਰ।
ਨਹੀਂ, ਮੈਨੂੰ ਐਵੇਂ ਲੱਗਦਾ ਤੁਸੀਂ ਸਾਰੇ ਹੀ ਸਾਡੇ ਵਾਸਤੇ, ਸਾਰੇ ਹੀ ਤੁਸੀਂ ਬੜੇ ਜ਼ਰੂਰੀ ਹੋ, ਤਾਂ ਅਸੀਂ ਵਾਰੀ ਵਾਰੀ ਸੇ ਸਾਰੇ ਇਸ ਵਿਚਾਰ
ਸਰ, ਘੜੀ ਦੇਖੋ, ਘੜੀ ਹੁਣ ਇੱਥੇ ਤੋਂ ਘੁੰਮੂ ਨਾ।
ਸੁਣੋ ਸੁਣੋ।
ਪਹਿਲਾਂ ਸੁਰੀਲੇ
ਸੁਣੋ, ਮੇਰੀ ਗੱਲ ਸੁਣੋ। ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ, ਇਹਨਾਂ ਤੋਂ ਕਰੋ।
ਮੈਂ ਪੁੱਛ ਰਿਹਾ, ਜਿਵੇਂ ਪਿਆਰ 'ਚ ਡਾਇਲੌਗ ਸੀਗਾ ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ ਹੈ।
ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ 'ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ ਜੀ। ਤੇ ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਉਹਨੇ ਗੁਰਸ਼ਬਦ ਨੇ ਤੇ ਗੁਰੂ ਨੇ ਨਾ ਜਿਹੜੀ ਆਪਸ ਜਿਹੜੀ ਟਾਈਮਿੰਗ ਆ, ਉਹ ਬਹੁਤ ਕਮਾਲ ਹੈ। ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਸੋ ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੀ?
ਨਹੀਂ, ਉਹ ਤਾਂ ਹੈ, ਦੇਖੋ ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਵੈਸੇ ਹੀ ਸਫਲ ਹੈ, ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ। ਬਾਕੀ
ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ?
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਪੂਰੇ ਸਿਨੇਮੇ ਜਿੰਨੇ ਵੀ ਆਰਟਿਸਟ ਨੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ, ਬੜਾ ਥੋੜਾ ਮਾਣ ਕਰਦੇ ਨੇ, ਹੈਨਾ? ਕਿਉਂਕਿ ਤੁਹਾਡੀ ਅਦਾਕਾਰੀ 'ਚ ਇਹੋ ਜਿਹੀ ਝਲਕ ਪੈਂਦੀ ਹੈ ਜਿੱਥੇ ਬੱਬੂ ਮਾਨ ਸਾਹਿਬ ਜਿਵੇਂ ਹੋ ਗਈ ਜਾਂ ਸਾਰੇ ਵੀ ਜਿੰਨੇ ਹੋਰ ਆਰਟਿਸਟ ਹੈਗੇ, ਭਾਵੇਂ ਮਿਊਜ਼ਿਕ ਇੰਡਸਟਰੀ 'ਚ ਹੋਵੇ ਜਾਂ ਫਿਲਮ ਇੰਡਸਟਰੀ 'ਚ ਹੋਵੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ। ਇਹ ਪਿਆਰ ਜਿਹੜਾ ਮਿਲਦਾ ਹੈ, ਇਹਦਾ ਆਪਣੇ ਆਪ 'ਚ ਕਿੰਨਾ ਆਨੰਦ ਆਉਂਦਾ ਹੈ?
ਬਹੁਤ ਵਧੀਆ ਜੀ। ਦੇਖੋ, ਪਿਆਰ ਹੀ ਜਿਹੜਾ ਸਾਡੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗਿਆਂ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਨਾਲ ਨੇ।
ਸਾਡਾ ਪੁਰਾਣਾ
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ?
ਮੈਂ ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ, ਜੇ ਤੁਹਾਨੂੰ ਖੁਸ਼ੀ ਮਿਲਦੀ ਹੈ। ਅਸੀਂ ਲਾਇਆ ਨੇ 6 ਮਹੀਨੇ, ਥੋੜਾ ਕੰਮ ਕਰਾਵਾਂਗੇ ਇੱਧਰ ਸਲੀਪ। ਨਹੀਂ ਨਹੀਂ, ਨਾ ਨਾ।
ਭਾਜੀ ਨੇ ਬੋਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਭਾਈ ਇੱਕ
2 ਮਿੰਟ, ਇਹ ਨਹੀਂ ਜਾਣਦਾ।
ਆ ਜੀ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ।
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ ਹੁਣ। ਫਿਲਮ ਜੇ ਵਧੀਆ ਤਾਂ
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਬਾਈ ਨੂੰ
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ
ਬਹੁਤ ਸਾਰੇ
ਜਦ ਭਾਜੀ
ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ, ਜੋ ਸਾਨੂੰ ਪੜਾਇਆ ਉਹਨਾਂ ਨੇ।
ਭਾਜੀ, ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਚਲੋ ਅੱਜ।
Thank you ਜੀ, thank you. ਆਓ ਭਾਜੀ।
ਸਾਰੀ ਫਿਲਮ ਦੀ ਮਤਲਬ ਮੈਂ ਤਾਰੀਫ ਕਰਨਾ ਬਣਦੀ ਹੈ ਕਿਉਂਕਿ ਜੇ ਗੁਰੂ ਨੇ ਪਹਿਲੀ ਵਾਰੀ ਕੀਤੀ ਹੈ ਫਿਲਮ ਤਾਂ ਕਮਾਲ ਹੈ ਨਾ। ਬਹੁਤ ਸੋਹਣਾ ਕਨਸੈਪਟ ਹੈ, ਬੜਾ ਵੱਖਰਾ ਕਨਸੈਪਟ ਆਇਆ ਹੈ। ਸੱਚੀ ਮੁੱਚੀ ਮੁਬਾਰਕਾਂ ਪੂਰੀ ਟੀਮ ਨੂੰ।
ਸਲੀਮ ਭਾਈ, ਤੁਸੀਂ ਪਲੀਜ਼।
ਭਾਜੀ।
ਫਿਲਮ 'ਚ ਜਿਵੇਂ ਡਾਇਲੌਗ ਸੀਗਾ ਪਿਆਰ ਦੇ।
ਜੈਕਾਰਾ, ਚੱਲ ਚੱਲ। ਨਹੀਂ ਬੋਲੇ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਆਓ ਜੀ।
ਸਲੀਮ, ਸਲੀਮ, ਮੈਂ ਬੋਲਦਾ, ਮੇਰਾ ਵੀਰ ਬੋਲੇਗਾ, ਮੇਰਾ ਵੀਰ।
ਨਹੀਂ, ਮੈਨੂੰ ਐਵੇਂ ਲੱਗਦਾ ਤੁਸੀਂ ਸਾਰੇ ਹੀ ਸਾਡੇ ਵਾਸਤੇ, ਸਾਰੇ ਹੀ ਤੁਸੀਂ ਬੜੇ ਜ਼ਰੂਰੀ ਹੋ, ਤਾਂ ਅਸੀਂ ਵਾਰੀ ਵਾਰੀ ਸੇ ਸਾਰੇ ਇਸ ਵਿਚਾਰ
ਸਰ, ਘੜੀ ਦੇਖੋ, ਘੜੀ ਹੁਣ ਇੱਥੇ ਤੋਂ ਘੁੰਮੂ ਨਾ।
ਸੁਣੋ ਸੁਣੋ।
ਪਹਿਲਾਂ ਸੁਰੀਲੇ
ਸੁਣੋ, ਮੇਰੀ ਗੱਲ ਸੁਣੋ।
ਵੱਡੇ ਭਾਜੀ ਦਾ ਆਦਰ ਹੈ ਨਾ, ਤੇ ਵੱਡਿਆਂ ਤੋਂ ਹੀ ਸਾਰਾ ਕੰਮ ਸਟਾਰਟ ਹੁੰਦਾ। ਭਾਜੀ ਵੱਡੇ ਨੇ, ਇਹਨਾਂ ਤੋਂ ਕਰੋ।
ਮੈਂ ਪੁੱਛ ਰਿਹਾ, ਜਿਵੇਂ ਪਿਆਰ 'ਚ ਡਾਇਲੌਗ ਸੀਗਾ, ਕੋਈ ਸਰਹੱਦਾਂ ਨਹੀਂ ਹੁੰਦੀਆਂ, ਸੋ ਬੜਾ ਕਮਾਲ ਦਾ ਸੀਗਾ। ਸੋ ਇਹ ਸਰਹੱਦਾਂ ਨੂੰ ਮਿਟਾਉਣ ਦੀ ਕੋਸ਼ਿਸ਼।
ਦੇਖੋ, ਦੋ ਗੱਲਾਂ ਹੈ। ਇਹ ਤਾਂ ਸਾਡਾ ਪੁਰਾਣਾ ਸੱਜਣ ਹਰਦੀਪ ਤੇ ਗੁਰੂ ਸਾਡਾ ਛੋਟਾ ਭਰਾ ਹੈ, ਔਰ ਡਾਇਰੈਕਟਰ ਨੇ ਬਹੁਤ ਮਤਲਬ ਬਰੀਕੀ ਨਾਲ ਕੰਮ ਕਰਿਆ ਬਹੁਤ, ਔਰ ਇਹਦੇ 'ਚ ਜਿਹੜੀ ਹੈ ਨਾ ਟਾਈਮਿੰਗ ਬਹੁਤ ਸਹੀ ਹੈ ਸਾਰਿਆਂ ਦੀ। ਤੇ ਇੱਕ ਦੂਜੇ ਨਾਲ ਜਦ ਗੱਲ ਕਰਦੇ ਨਾ, ਆਪਣਾ ਦੂਜਾ ਨੌਜਵਾਨ ਕਿੱਥੇ ਗਿਆ, ਉਹਦੇ ਗੁਰਸ਼ਬਦ ਨੇ ਤੇ ਗੁਰੂ ਨੇ ਨਾ ਜਿਹੜੀ ਆਪਸ ਜਿਹੜੀ ਟਾਈਮਿੰਗ ਆ, ਉਹ ਬਹੁਤ ਕਮਾਲ ਹੈ। ਪਰਮਾਤਮਾ ਹੁਣ ਬਸ ਚੜ੍ਹਦੀ ਕਲਾ ਰੱਖੇ।
ਸੋ ਮਿਊਜ਼ੀਕਲ ਲਵ ਸਟੋਰੀ ਸੀਗੀ, ਮਿਊਜ਼ਿਕ, ਗਾਣੇ, ਲਿਰਿਕਸ ਕਿੱਦਾਂ ਲੱਗੀ?
ਨਹੀਂ, ਉਹ ਤਾਂ ਹੈ। ਦੇਖੋ, ਸੰਗੀਤ ਦਾ ਗੁਰੂ ਦਾ ਰੰਗ ਹੀ ਸੰਗੀਤ ਹੈ, ਪਰ ਅਦਾਕਾਰੀ ਚ ਆਉਣਾ, ਆਪਾਂ ਗੱਲ ਗੀਤਾਂ 'ਚ ਤੋਂ ਵੈਸੇ ਹੀ ਸਫਲ ਹੈ, ਉਹ ਸਾਡਾ ਤਾਂ ਕਿ ਫਿਲਮ 'ਚ ਕਿੱਦਾਂ, ਤੁਸੀਂ ਇਹ ਪੁੱਛਦੇ ਹੋ ਨਾ, ਫਿਲਮ 'ਚ ਸਫਲ ਹੋ ਗਏ ਉਹ ਸਾਰੇ। ਔਰ ਇਹ ਨਹੀਂ ਕਿ ਸਾਰਿਆਂ ਨੇ ਬਹੁਤ ਸੋਹਣਾ ਕਰਿਆ, ਲੜਕੀ ਨੇ ਬੜਾ ਅੱਛਾ ਕਰਿਆ। ਬਾਕੀ
ਪਹਿਲੀ ਵਾਰ ਦੀ ਨਰਵਸਨੈਸ ਤਾਂ ਨਹੀਂ ਸੀ, ਕਿਉਂਕਿ ਤੁਸੀਂ ਕਾਫੀ ਫਿਲਮਾਂ ਕਰ ਚੁੱਕੇ ਹੋ, ਗੁਰੂ ਦੀ ਡੈਬਿਊ ਸੀ?
ਨਹੀਂ, ਮੈਂ ਕਿੱਥੇ ਕਰੀ ਹੈ, ਮੈਂ ਕਰਨੀ ਹੈ ਜੇ ਪਹਿਲੀ।
ਸੁੱਚਾ ਸੂਰਮਾ ਨੇ
ਪਰ ਇੱਕ ਚੀਜ਼ ਮੈਂ ਇੱਕ ਹੋਰ ਪੁੱਛਣੀ
ਯਾਰ, ਮੇਰੇ ਤਾਂ ਜ਼ਿੰਦਗੀ ਦਾ ਹਰ ਕੰਮ ਪਹਿਲਾ ਹੁੰਦਾ।
ਪੂਰੇ ਸਿਨੇਮੇ ਜਿੰਨੇ ਵੀ ਆਰਟਿਸਟ ਨੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ, ਬੜਾ ਤੁਹਾਡਾ ਮਾਣ ਕਰਦੇ ਨੇ, ਹੈਨਾ? ਕਿਉਂਕਿ ਤੁਹਾਡੀ ਅਦਾਕਾਰੀ 'ਚ ਇਹੋ ਜਿਹੀ ਝਲਕ ਪੈਂਦੀ ਹੈ ਜਿੱਥੇ ਬੱਬੂ ਮਾਨ ਸਾਹਿਬ ਜਿਵੇਂ ਹੋ ਗਈ ਜਾਂ ਸਾਰੇ ਵੀ ਜਿੰਨੇ ਹੋਰ ਆਰਟਿਸਟ ਹੈਗੇ, ਭਾਵੇਂ ਮਿਊਜ਼ਿਕ ਇੰਡਸਟਰੀ 'ਚ ਹੋਵੇ ਜਾਂ ਫਿਲਮ ਇੰਡਸਟਰੀ 'ਚ ਹੋਵੇ, ਸਾਰੇ ਤੁਹਾਨੂੰ ਬੜਾ ਪਿਆਰ ਕਰਦੇ ਨੇ। ਇਹ ਪਿਆਰ ਜਿਹੜਾ ਮਿਲਦਾ ਹੈ, ਇਹਦਾ ਆਪਣੇ ਆਪ 'ਚ ਕਿੰਨਾ ਆਨੰਦ ਆਉਂਦਾ ਹੈ?
ਬਹੁਤ ਵਧੀਆ ਜੀ। ਵੇਖੋ, ਪਿਆਰ ਹੀ ਜਿਹੜਾ ਸਾਡੀ ਤਾਕਤ ਹੈ ਤੇ ਤੁਹਾਡਾ ਸਭ ਦਾ ਪਿਆਰ, ਤੁਹਾਡੀ ਮੁਹੱਬਤ ਜਿਹੜੀ ਹੈ, ਉਹੀ ਜੀਣ ਜੋਗਿਆਂ ਕਰਦੀ ਹੈ, ਉਹੀ ਸਾਡੇ ਲਈ ਆਕਸੀਜਨ ਹੈ। ਬਾਕੀ ਮੈਂ ਸ਼ੁਕਰਗੁਜ਼ਾਰ ਹਾਂ ਕਿਉਂਕਿ ਮੇਰਾ ਸਫ਼ਰ ਹਸ਼ਰ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਮਾਨ ਸਾਹਿਬ ਦੇ ਨਾਲ ਨੇ।
ਸਾਡਾ ਪੁਰਾਣਾ ਸੱਜਣ।
ਤੇ ਲਾਹੌਰ ਜਾਣ ਨੂੰ ਵਾਕਈ ਦਿਲ ਕੀਤਾ ਫਿਰ ਸਾਰਿਆਂ ਦਾ ਕੀ ਗੇੜਾ ਮਾਰ ਕੇ ਆਉਣਾ?
ਮੈਂ ਲਾਹੌਰ ਬਹੁਤ ਵਾਰ ਗਿਆ ਜੀ ਮੈਂ।
ਨਹੀਂ, ਕੋਈ ਸਾਨੂੰ ਸਾਰਿਆਂ ਨੂੰ ਉੱਥੇ ਹੀ ਛੱਡ ਆਓ, ਕੋਈ ਨਹੀਂ, ਜੇ ਤੁਹਾਨੂੰ ਖੁਸ਼ੀ ਮਿਲਦੀ ਹੈ। ਅਸੀਂ ਲਾਇਆ ਨਾ 6 ਮਹੀਨੇ, ਥੋੜਾ ਕੰਮ ਕਰਾਵਾਂਗੇ। ਇੱਧਰ ਸਲੀਪ ਨਹੀਂ, ਨਹੀਂ, ਨਾ ਨਾ।
ਭਾਜੀ ਨੇ ਬੋਲਿਆ, ਭਾਜੀ ਨੇ ਬੋਲਿਆ, ਇੱਕੋ ਹੀ ਗੱਲ ਹੈ।
ਭਾਈ, ਇੱਕ
2 ਮਿੰਟ, ਇਹ ਨਹੀਂ ਜਾਣਦਾ।
ਆ ਜੀ।
ਇਹਨੇ ਪੰਚ ਬਹੁਤ ਮਾਰਨਾ ਨਾ, ਮੈਂ ਤਾਂ।
ਗੁਰਸ਼ਬਦ ਬਾਈ ਬਾਂਦਰ ਲੰਡਾ ਹੋ ਗਿਆ ਹੁਣ।
ਨਹੀਂ, ਹੁਣ ਫੇਰ ਆ ਗਈ ਪੂਛ ਹੁਣ। ਫਿਲਮ ਜੇ ਵਧੀਆ
ਸਲੀਮ ਦਾ ਕਮੈਂਟ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਇਹਨੇ ਕਮਾਲ ਕਰਨੀ ਹੈ।
ਬਾਈ ਨੂੰ
ਉਹ ਪੰਚ ਦਾ ਵੇਟ ਕਰ ਰਹੇ ਨੇ ਮਾਨ ਸਾਹਿਬ।
ਨਹੀਂ, ਐਕਚੁਅਲੀ ਮੇਰੇ ਪੰਚ ਖਤਮ ਹੋ ਗਏ
ਬਹੁਤ ਸਾਰੇ ਬਹੁਤ
ਜਦ ਭਾਜੀ
ਕੋਈ ਨਹੀਂ, ਇਹ ਨਹੀਂ ਸਾਡੀ ਟੈਨਸ਼ਨ ਨਹੀਂ ਹੈਗੀ। ਜੋ ਸਾਨੂੰ ਬਣਾਇਆ ਉਹਨਾਂ ਨੇ।
ਭਾਜੀ, ਜਦੋਂ ਸੁਣੋ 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 ਸੁਣੋ, ਪਤਾ ਕੀ ਗੱਲ ਹੈ ਕਿ ਗੱਲ ਕੀ ਹੈ।
ਚਲੋ ਆਜੋ।
Thank you ਜੀ, thank you. ਆਓ ਭਾਜੀ।